ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਤੁਸੀਂ ਸੱਚਮੁੱਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਫਿਰ ਅੱਜ ਦੀ ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਪ੍ਰਾਪਤ ਕਰਨ ਦੀ ਜੁਗਤੀ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਸ ਕਰਕੇ ਇਹ ਵੀਡੀਓ ਨੂੰ ਪਰਮਪਿਤਾ ਪਰਮਾਤਮਾ ਜੀ ਦਾ ਭੇਜਿਆ ਹੋਇਆ ਇੱਕ ਸੁਨੇਹਾ ਸਮਝ ਕੇ ਸੁਣਨਾ। ਇਹ ਸਮਝਣਾ ਕਿ ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਖੁਦ ਇਹ ਮੈਸੇਜ ਤੁਹਾਡੇ ਕੋਲ ਭੇਜਿਆ ਏ, ਸਤਿਗੁਰੂ ਸੱਚੇ ਪਾਤਸ਼ਾਹ ਖੁਦ ਤੁਹਾਡੇ ਤੋਂ ਇਹ ਸੇਵਾ ਕਰਵਾ ਕੇ ਤੁਹਾਡੀ ਝੋਲੀ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰਨੀ ਚਾਹੁੰਦੇ ਆ, ਤੁਹਾਡੀ ਜ਼ਿੰਦਗੀ ਦੇ ਦੁੱਖ ਦੂਰ ਕਰਨਾ ਚਾਹੁੰਦੇ ਆ। ਇਸੇ ਕਰਕੇ ਹੀ ਇਹ ਵੀਡੀਓ ਤੁਹਾਡੇ ਕੋਲ ਆਈ ਆ, ਤੁਸੀਂ ਸੁਣ ਰਹੇ ਹੋ। ਕਿਉਂਕਿ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਉਸ ਸੇਵਾ ਬਾਰੇ ਗੱਲ ਕਰਨ ਜਾ ਰਹੇ ਹਾਂ, ਉਸ ਕੀਮਤੀ ਭੇਟਾ ਬਾਰੇ ਗੱਲ ਕਰਨ ਜਾ ਰਹੇ ਹਾਂ, ਜਿਹੜੀ ਕੀਮਤੀ ਭੇਟਾ ਗੁਰੂ ਚਰਨਾਂ ਦੇ ਵਿੱਚ ਭੇਟ ਕਰਦਿਆਂ ਸਾਰ ਹੀ ਸਾਡਾ ਜੀਵਨ ਬਦਲ ਜਾਵੇਗਾ। ਅੱਜ ਤੱਕ ਜਿਸ ਵੀ ਮਨੁੱਖ ਨੇ ਇਹ ਭੇਟਾ ਗੁਰੂ ਚਰਨਾਂ ਦੇ ਵਿੱਚ ਭੇਟ ਕੀਤੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਦੇ ਉੱਤੇ ਬਹੁਤ ਜਲਦੀ ਨਿਹਾਲ ਹੋ ਜਾਂਦੇ ਆ। ਸੋ ਇਹ ਕੀਮਤੀ ਭੇਟਾ ਕਿਹੜੀ ਆ, ਉਹਦੇ ਬਾਰੇ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ। ਤੇ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਸਿਰਫ ਸਿੱਖ ਜਗਤ ਦੇ ਵਿੱਚ ਹੀ ਨਹੀਂ, ਬਲਕਿ ਜੋ ਵੀ ਮਨੁੱਖ, ਭਾਵੇਂ ਉਹ ਕਿਸੇ ਵੀ ਧਰਮ ਦੇ ਵਿੱਚ ਹੋਵੇ, ਜੋ ਮਨੁੱਖ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪਿਆਰ ਕਰਦੇ ਆ, ਗੁਰੂ ਨਾਨਕ ਪਾਤਸ਼ਾਹ ਜੀ ਦੀ ਵਿਚਾਰਧਾਰਾ ਨੂੰ ਪਿਆਰ ਕਰਦੇ ਆ, ਉਹਨਾਂ ਸਭ ਦੇ ਮਨਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਬਹੁਤ ਜ਼ਿਆਦਾ ਚਾਅ ਹੁੰਦਾ ਏ। ਇਸ ਦਿਨ ਦੀ ਬਹੁਤ ਬੇਸਬਰੀ ਦੇ ਨਾਲ ਉਡੀਕ ਹੁੰਦੀ ਆ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪਿਆਰ ਕਰਨ ਵਾਲੇ ਇਸ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਵੱਧ ਤੋਂ ਵੱਧ ਸੇਵਾ ਕਰਨਾ ਚਾਹੁੰਦੇ ਆ। ਸਭ ਨੇ ਪਹਿਲਾਂ ਤੋਂ ਹੀ ਸੋਚਿਆ ਹੁੰਦਾ ਕਿ ਇਸ ਵਾਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਤੇ ਮੈਂ ਆਹ ਸੇਵਾ ਕਰਾਂਗਾ। ਕਈ ਭੈਣ ਭਰਾ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਪਾਉਂਦੇ ਆ, ਕਈ ਭੈਣ ਭਰਾ ਇਸ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ, ਵੱਡੇ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਘਰ ਦੇ ਵਿੱਚ ਬੜੀਆਂ ਸੋਹਣੀਆਂ ਸੋਹਣੀਆਂ ਮਹਿੰਗੀਆਂ ਮਹਿੰਗੀਆਂ ਵਸਤੂਆਂ ਭੇਟ ਕਰਕੇ ਆਉਂਦੇ ਆ। ਕਈ ਭੈਣ ਭਰਾ ਗੁਰੂ ਸਾਹਿਬ ਜੀ ਦੇ ਲਈ ਰੁਮਾਲਾ ਸਾਹਿਬ ਲੈ ਕੇ ਜਾਂਦੇ ਆ, ਕਈ ਭੈਣ ਭਰਾ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਉਂਦੇ ਆ, ਕੁਝ ਭੈਣ ਭਰਾ ਮਾਇਆ ਭੇਟ ਕਰਦੇ ਆ, ਭਾਵ ਕਿ ਪੈਸਿਆਂ ਦਾ ਮੱਥਾ ਟੇਕਦੇ ਆ। ਮਤਲਬ ਸਭ ਦੇ ਆਪੋ ਆਪਣੇ ਮਨ ਦੀ ਭਾਵਨਾ ਹੁੰਦੀ ਆ ਅਤੇ ਮਕਸਦ ਇਹੋ ਹੁੰਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀ ਖੁਸ਼ੀ ਹਾਸਲ ਕਰਨੀ ਆ, ਗੁਰੂ ਨਾਨਕ ਪਾਤਸ਼ਾਹ ਜੀ ਦੀ ਖੁਸ਼ੀ ਮਿਹਰ ਹਾਸਲ ਕਰਨੀ ਆ। ਤਾਂ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਤੁਹਾਡੇ ਮਨ ਦੀ ਜੋ ਵੀ ਰੀਝ ਆ, ਤੁਹਾਡੇ ਮਨ ਦੀ ਜੋ ਵੀ ਭਾਵਨਾ ਹੈ, ਇਸ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਤੁਸੀਂ ਆਪਣੇ ਮਨ ਦੀਆਂ ਸਾਰੀਆਂ ਰੀਝਾਂ ਚਾਅ ਪੂਰੇ ਕਰੋ। ਜੋ ਤੁਸੀਂ ਗੁਰੂ ਘਰੇ ਭੇਟ ਕਰਨਾ ਚਾਹੁੰਦੇ ਹੋ, ਜਿਸ ਵੀ ਵਸਤੂ ਨਾਲ, ਜਿਸ ਵੀ ਚੀਜ਼ ਦੇ ਨਾਲ ਸੰਗਤਾਂ ਦੀ ਸੇਵਾ ਕਰਨਾ ਚਾਹੁੰਦੇ ਹੋ, ਕਰੋ, ਪਰ ਨਾਲ ਨਾਲ ਆਪਣੇ ਘਰ ਦੇ ਵਿੱਚ ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰੋ, ਨਾਮ ਜਾਪ ਕਰੋ, ਕਿਉਂਕਿ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਨਜ਼ਰ ਦੇ ਵਿੱਚ ਸਭ ਤੋਂ ਕੀਮਤੀ ਭੇਟਾ, ਸਭ ਤੋਂ ਵੱਡੀ ਭੇਟਾ ਹੈ ਅੰਮ੍ਰਿਤ ਵੇਲੇ ਦੀ ਭੇਟਾ, ਨਾਮ ਬਾਣੀ ਦੀ ਭੇਟਾ। ਤਾਂ ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਨਾਮ ਜਪੋ, ਗੁਰਬਾਣੀ ਦਾ ਪਾਠ ਕਰੋ। ਜਿਹੜੇ ਭੈਣ ਭਰਾ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦੇ ਆ, ਹਰ ਰੋਜ਼ ਨਾਮ ਜਪਦੇ ਆ, ਗੁਰਬਾਣੀ ਦਾ ਪਾਠ ਕਰਦੇ ਆ, ਉਹ ਤਾਂ ਭਾਈ ਵੱਡੇ ਭਾਗਾਂ ਵਾਲੇ ਆ, ਬਹੁਤ ਚੰਗੇ ਕਰਮ ਨੇ ਉਹਨਾਂ ਦੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਹੁਤ ਕਿਰਪਾ ਕੀਤੀ ਆ, ਇਸ ਗੱਲ ਨੂੰ ਸਮਝੋ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਘਰ ਦੀ ਸਭ ਤੋਂ ਕੀਮਤੀ ਦਾਤ ਤੁਹਾਡੀ ਝੋਲੀ ਦੇ ਵਿੱਚ ਪਾਈ ਆ, ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਾਮ। ਤਾਂ ਤੁਸੀਂ ਜੋ ਵੀ ਨੇਮ ਹਰ ਰੋਜ਼ ਨਿਭਾਉਂਦੇ ਹੋ, ਜੋ ਵੀ ਤੁਹਾਡਾ ਰੋਜ਼ਾਨਾ ਦਾ ਨਿਤਨੇਮ ਆ, ਉਹ ਤਾਂ ਉਸੇ ਤਰ੍ਹਾਂ ਕਰਨਾ ਹੀ ਕਰਨਾ ਹੈ, ਪਰ ਉਸ ਤੋਂ ਇਲਾਵਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਪਾਠ ਕਰੋ, ਸ਼ਬਦ ਜਾਪ ਕਰੋ। ਅਤੇ ਜਿਹੜੇ ਭੈਣ ਭਰਾ ਕਹਿੰਦੇ ਆ ਕਿ ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਸਾਡਾ ਪਾਠ ਕਰਨ ਨੂੰ ਦਿਲ ਨਹੀਂ ਕਰਦਾ, ਪਾਠ ਕਰਨ ਦੇ ਵਿੱਚ ਮਨ ਨਹੀਂ ਲੱਗਦਾ, ਉਹਨਾਂ ਦੇ ਕੋਲ ਇਹ ਬਹੁਤ ਸੋਹਣਾ, ਬਹੁਤ ਸੁਨਹਿਰੀ ਮੌਕਾ ਏ। ਇਹ ਵੱਡਾ ਦਿਹਾੜਾ ਆ ਰਿਹਾ ਏ ਜੀ। ਵੱਡੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਤੁਹਾਡੀ ਕੀਤੀ ਹੋਈ ਨਿੱਕੀ ਜਿਹੀ ਕੋਸ਼ਿਸ਼ ਵੀ ਰੰਗ ਭਾਗ ਲਾ ਦੇਵੇਗੀ। ਜੇ ਤੁਹਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਤਾਂ ਰਾਤ ਨੂੰ ਸੌਣ ਲੱਗਿਆਂ ਮੂਲ ਮੰਤਰ ਜੀ ਦਾ ਜਾਪ ਕਰੋ, ਗੁਰਮੰਤਰ ਜਾਪ ਕਰੋ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਜ਼ੀ ਲਾ ਦਿਆ ਕਰੋ ਕਿ ਮਹਾਰਾਜ ਸੱਚਿਆ ਪਾਤਸ਼ਾਹ ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਵੀ ਅੰਮ੍ਰਿਤ ਵੇਲੇ ਉਠਾ ਕੇ ਆਪਣਾ ਨਾਮ ਜਪਾਓ, ਮੈਂ ਵੀ ਆਪ ਜੀ ਦੀ ਮਿੱਠੀ ਨਿੱਘੀ ਗੋਦ ਦਾ ਨਿੱਘ ਮਾਣਨਾ ਚਾਹੁੰਦਾ ਹਾਂ। ਮਹਾਰਾਜ ਸੱਚਿਆ ਪਾਤਸ਼ਾਹ ਮੇਰੇ ਤੇ ਵੀ ਕਿਰਪਾ ਕਰੋ, ਕਿਰਪਾ ਕਰੋ। ਰੋਜ਼ ਰਾਤ ਨੂੰ ਇਹ ਅਰਦਾਸ ਕਰੋ, ਅਰਜੀ ਲਾਓ, ਨਾਲ ਅਲਾਰਮ ਦੀ ਸਹਾਇਤਾ ਲੈ ਲਓ ਜਾਂ ਘਰ ਦੇ ਕਿਸੇ ਜੀਅ ਨੂੰ ਕਹਿ ਕੇ ਸੌਵੋ ਕਿ ਮੈਨੂੰ ਸਵੇਰੇ ਅੰਮ੍ਰਿਤ ਵੇਲੇ ਉਠਾ ਦੇਣਾ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਜ਼ਰੂਰ ਕਿਰਪਾ ਕਰਨਗੇ। ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਆਪਾਂ ਰਾਤ ਨੂੰ ਸੌਣ ਲੱਗਿਆਂ ਗੁਰਬਾਣੀ ਦਾ ਪਾਠ ਕਰਕੇ ਸੌਂਦੇ ਹਾਂ, ਗੁਰੂ ਸਾਹਿਬ ਜੀ ਦੇ ਅੱਗੇ ਅਰਜੀ ਲਾ ਕੇ ਸੌਂਦੇ ਹਾਂ, ਤਾਂ ਸਾਨੂੰ ਅਗਲੇ ਦਿਨ ਜ਼ਰੂਰ ਜਾਗ ਆ ਜਾਂਦੀ ਆ, ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆਉਂਦੀ ਆ, ਅਸੀਂ ਆਸਾਨੀ ਦੇ ਨਾਲ ਉੱਠ ਪਾਉਂਦੇ ਹਾਂ। ਇਸ ਕਰਕੇ ਇਹ ਮੌਕਾ ਹੱਥੋਂ ਨਹੀਂ ਜਾਣ ਦੇਣਾ, ਰੋਜ਼ ਰਾਤ ਨੂੰ ਪਾਠ ਕਰਕੇ ਅਰਦਾਸ ਕਰਕੇ ਸੌਣਾ ਹੈ। ਬਾਕੀ ਨਾਲ ਨਾਲ ਆਪਣੀਆਂ ਕੋਸ਼ਿਸ਼ਾਂ ਅਲਾਰਮ ਲਗਾ ਕੇ ਰੱਖੋ ਜਾਂ ਘਰ ਦੇ ਜੀਆਂ ਨੂੰ ਵੀ ਕਹਿ ਕੇ ਸੌਣਾ ਹੈ, ਕਿਉਂਕਿ ਇਹ ਵੇਲਾ ਖੁੰਝਣ ਨਹੀਂ ਦੇਣਾ। ਇਸ ਵਾਰ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਪੰਜ ਨਵੰਬਰ ਨੂੰ ਆ ਰਿਹਾ ਏ ਤੇ ਅੱਜ ਅਠਾਰਾਂ ਤਰੀਕ ਨੂੰ ਇਹ ਵੀਡੀਓ ਆਪਾਂ ਅਪਲੋਡ ਕਰਨੀ ਆ। ਕਈ ਭੈਣ ਭਰਾਵਾਂ ਕੋਲ ਇਹ ਵੀਡੀਓ ਅੱਜ ਪਹੁੰਚ ਜਾਵੇਗੀ, ਕਈਆਂ ਨੇ ਕੱਲ੍ਹ ਸੁਣਨੀ ਆ, ਕਈਆਂ ਨੇ ਪਰਸੋਂ, ਹੋ ਸਕਦਾ ਕਈਆਂ ਨੂੰ ਹੋਰ ਪੰਜ ਦਸ ਦਿਨ ਹਟ ਕੇ ਇਹ ਵੀਡੀਓ ਮਿਲੇ। ਤਾਂ ਸੰਗਤ ਜੀ ਅੱਜ ਤੋਂ ਲੈ ਕੇ ਪੰਜ ਨਵੰਬਰ ਤੱਕ ਤਕਰੀਬਨ ਛਿਆਲੀ ਸੰਤਾਲੀ ਦਿਨ ਬਣਦੇ ਆ। ਤਾਂ ਜੇ ਕਿਸੇ ਨੂੰ ਪੰਜ ਸੱਤ ਦਿਨ ਲੇਟ ਵੀ ਇਹ ਵੀਡੀਓ ਮਿਲੀ ਤਾਂ ਵੀ ਤੁਹਾਡੇ ਕੋਲ ਚਾਲੀ ਦਿਨ ਹੋਣਗੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖ ਕੇ ਭਜਨ ਬੰਦਗੀ ਕਰਨ ਦੇ। ਤਾਂ ਇਹ ਚਾਲੀ ਦਿਨਾਂ ਦੇ ਵਿੱਚ ਜਿੰਨਾ ਹੀ ਨਾਮ ਜਪ ਲਓਗੇ ਓਨਾ ਹੀ ਤੁਹਾਡਾ ਭਲਾ ਹੋਣਾ ਹੈ। ਨਾਮ ਆਪਾਂ ਹਰ ਰੋਜ਼ ਜਪਦੇ ਹਾਂ, ਇਹ ਵੱਡੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਨਾਮ ਜਪ ਕੇ ਵੇਖਿਓ ਜੇ ਸਤਿਗੁਰ ਸੱਚੇ ਪਾਤਸ਼ਾਹ ਕਿੰਨੀ ਕਿਰਪਾ ਕਰਦੇ। ਸੰਗਤ ਜੀ, ਕਿਸੇ ਆਮ ਬੰਦੇ ਦਾ ਵੀ ਜਨਮ ਦਿਨ ਹੋਵੇ ਤਾਂ ਜੇਕਰ ਆਪਾਂ ਉਹਦੇ ਜਨਮ ਦਿਨ ਦੀ ਤਿਆਰੀ ਕਰਨੀ ਸ਼ੁਰੂ ਕਰ ਦਈਏ ਤਾਂ ਉਹ ਬੰਦੇ ਨੂੰ ਕਿੰਨਾ ਚੰਗਾ ਲੱਗਦਾ ਹੈ ਕਿ ਜਨਮ ਦਿਨ ਮੇਰਾ ਆ ਰਿਹਾ ਹੈ ਅਤੇ ਇਹਨੂੰ ਕਿੰਨਾ ਚਾਅ ਚੜ੍ਹਿਆ ਪਿਆ ਏ, ਇਹ ਕਿੰਨੇ ਦਿਨਾਂ ਤੋਂ ਪਹਿਲਾਂ ਹੀ ਤਿਆਰੀਆਂ ਕਰ ਰਿਹਾ ਏ, ਉਹ ਸਾਡੇ ਤੇ ਕਿੰਨਾ ਖੁਸ਼ ਹੁੰਦਾ ਹੈ। ਤੇ ਫਿਰ ਆਪ ਸੋਚੋ ਵੀ ਦੀਨ ਦੁਨੀਆ ਦੇ ਮਾਲਕ ਦਾ ਪ੍ਰਕਾਸ਼ ਪੁਰਬ ਆ, ਸਰਬ ਕਲਾ ਸਮਰੱਥ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਏ। ਤਾਂ ਜੇਕਰ ਅਸੀਂ ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਤੋਂ ਹੀ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਈਏ। ਤਿਆਰੀਆਂ ਕੀ ਕਰਨੀਆਂ ਨੇ? ਬਸ ਭਜਨ ਬੰਦਗੀ ਕਰਨੀ ਆ, ਗੁਰਮੰਤਰ ਜਪ ਲਓ, ਮੂਲ ਮੰਤਰ ਜਾਪ ਕਰ ਲਓ। ਸੰਗਤ ਜੀ, ਸਵਾ ਲੱਖ ਮੂਲ ਮੰਤਰ ਜੀ ਦਾ ਜਾਪ ਕਰ ਲਓ ਜਾਂ ਸਵਾ ਲੱਖ ਗੁਰਮੰਤਰ ਜਾਪ ਕਰ ਲਓ, ਸਵਾ ਲੱਖ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਦਾ ਜਾਪ ਕਰ ਲਓ, ਤਾਂ ਇਹ ਸਵਾ ਲੱਖ ਜਾਪ ਨੇ ਤੁਹਾਡਾ ਜੀਵਨ ਬਦਲ ਦੇਣਾ ਹੈ। ਗੁਰਮੰਤਰ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ, ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਨਾਨਕ ਦੇਵ ਜੀ। ਇਹ ਤਾਂ ਤੁਸੀਂ ਚਾਲੀ ਦਿਨ ਦੇ ਵਿੱਚ ਆਸਾਨੀ ਦੇ ਨਾਲ ਹੀ ਸਵਾ ਲੱਖ ਜਾਪ ਕਰ ਲਓਗੇ। ਹਾਂ, ਮੂਲ ਮੰਤਰ ਜੀ ਦਾ ਜਾਪ ਚਾਲੀ ਦਿਨ ਦੇ ਵਿੱਚ ਉਸ ਮਨੁੱਖ ਦੇ ਲਈ ਕਰਨਾ ਔਖਾ ਹੈ ਜਿੰਨੇ ਅਜੇ ਸ਼ੁਰੂਆਤ ਹੀ ਕਰਨੀ ਹੋਵੇ, ਪਰ ਔਖਾ ਇਹ ਨਾਮੁਮਕਿਨ ਨਹੀਂ ਆ। ਜੇ ਇਕੱਲੇ ਜਾਣੇ ਤੋਂ ਸਵਾ ਲੱਖ ਮੂਲ ਮੰਤਰ ਜਾਪ ਚਾਲੀ ਦਿਨਾਂ ਦੇ ਵਿੱਚ ਨਹੀਂ ਹੋ ਰਿਹਾ ਤਾਂ ਕੋਈ ਨਹੀਂ, ਪੂਰਾ ਪਰਿਵਾਰ ਰਲ ਕੇ ਸਵਾ ਲੱਖ ਮੂਲ ਮੰਤਰ ਜਾਪ ਦੀ ਭੇਟਾ ਗੁਰੂ ਚਰਨਾਂ ਵਿੱਚ ਭੇਟ ਕਰ ਦੇਣਾ। ਜਾਂ ਫਿਰ ਜੇ ਤੁਹਾਡੇ ਇਕੱਲਿਆਂ ਦੇ ਹੀ ਮਨ ਦੀ ਭਾਵਨਾ ਬਣ ਗਈ ਹੈ ਕਿ ਨਹੀਂ, ਮੈਂ ਇਕੱਲਾ ਹੀ ਸਵਾ ਲੱਖ ਮੂਲ ਮੰਤਰ ਜੀ ਦਾ ਜਾਪ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਹਾਸਲ ਕਰਨੀ ਆ, ਤਾਂ ਸੰਗਤ ਜੀ ਅੱਜ ਤੋਂ ਅਰਦਾਸ ਬੇਨਤੀ ਕਰਕੇ ਜਾਪ ਕਰਨਾ ਸ਼ੁਰੂ ਕਰ ਦਿਓ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਚਾਹਿਆ ਤਾਂ ਉਹਨਾਂ ਨੇ ਚਾਲੀ ਦਿਨਾਂ ਦੇ ਵਿੱਚ ਹੀ ਤੁਹਾਡੇ ਤੋਂ ਸਵਾ ਲੱਖ ਮੂਲ ਮੰਤਰ ਜਾਪ ਦੀ ਸੇਵਾ ਕਰਵਾ ਲੈਣੀ ਆ। ਜੇ ਚਾਲੀ ਦਿਨਾਂ ਦੇ ਵਿੱਚ ਨਾ ਵੀ ਸਵਾ ਲੱਖ ਜਾਪ ਕਰ ਪਾਏ ਤਾਂ ਕੋਈ ਗੱਲ ਨਹੀਂ, ਸ਼ੁਰੂ ਤਾਂ ਤੁਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਹੀ ਕੀਤਾ ਹੈ ਨਾ। ਦੋ ਮਹੀਨਿਆਂ ਦੇ ਵਿੱਚ ਹੋ ਜਾਵੇਗਾ, ਤਿੰਨਾਂ ਮਹੀਨਿਆਂ ਦੇ ਵਿੱਚ ਹੋ ਜਾਵੇਗਾ। ਜੇ ਤਿੰਨਾਂ 'ਚ ਵੀ ਨਾ ਹੋਇਆ ਤਾਂ ਚਾਰਾਂ ਮਹੀਨਿਆਂ ਦੇ ਵਿੱਚ ਤਾਂ ਹਰ ਹਾਲ ਦੇ ਵਿੱਚ ਤੁਸੀਂ ਕਰ ਹੀ ਲਓਗੇ ਨਾ। ਤਾਂ ਸੰਗਤ ਜੀ, ਜਿਸ ਦਿਨ ਸਵਾ ਲੱਖ ਮੂਲ ਮੰਤਰ ਜੀ ਦਾ ਜਾਪ ਸੰਪੂਰਨ ਕਰ ਲਿਆ, ਤੁਸੀਂ ਉਸ ਤੋਂ ਬਾਅਦ ਖੁਦ ਆਪਣੀ ਜ਼ਿੰਦਗੀ ਦੇ ਵਿੱਚ ਹੁੰਦੇ ਹੋਏ ਬਦਲਾਵ ਦੇਖ ਕੇ ਹੈਰਾਨ ਹੋਵੋਗੇ। ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਮੂਲ ਮੰਤਰ ਜੀ ਦਾ ਜਾਪ ਬ੍ਰਹਿਮੰਡ ਦੀਆਂ ਸਾਰੀਆਂ ਸ਼ਕਤੀਆਂ ਦਾ ਸੁਮੇਲ ਆ। ਜਿਸ ਮਨ ਦੀ ਮੈਲ ਦੂਰ ਨਹੀਂ ਹੁੰਦੀ, ਉਹ ਮਨ ਦੇ ਵਿੱਚ ਜਦੋਂ ਮੂਲ ਮੰਤਰ ਜੀ ਦਾ ਜਾਪ ਚੱਲਦਾ ਏ ਨਾ, ਸਾਰੀ ਮੈਲ ਦੂਰ ਹੋ ਜਾਂਦੀ ਆ। ਉਸ ਮਨ ਦੇ ਸਾਰੇ ਔਗਣ ਗੁਣਾਂ ਦੇ ਵਿੱਚ ਤਬਦੀਲ ਹੋਣੇ ਸ਼ੁਰੂ ਹੋ ਜਾਂਦੇ ਆ। ਸੰਗਤ ਜੀ, ਇਹ ਅਹਿਸਾਸ ਤੁਹਾਨੂੰ ਖੁਦ ਮੂਲ ਮੰਤਰ ਜੀ ਦਾ ਜਾਪ ਕਰਕੇ ਹੀ ਪਤਾ ਲੱਗੇਗਾ। ਤੁਸੀਂ ਇੱਕ ਵਾਰ ਸ਼ੁਰੂਆਤ ਕਰੋ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਕਰੋ, ਕਿਉਂਕਿ ਇਹ ਵੱਡਾ ਦਿਹਾੜਾ ਹੈ। ਮਹਾਰਾਜ ਸੱਚੇ ਪਾਤਸ਼ਾਹ ਬਹੁਤ ਛੇਤੀ ਕਿਰਪਾ ਕਰਨਗੇ। ਇਹ ਸਾਰੀਆਂ ਜੁਗਤੀਆਂ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਨੇ, ਕਿਉਂਕਿ ਉਹਨਾਂ ਨੇ ਖੁਦ ਕਮਾਈਆਂ ਕੀਤੀਆਂ ਨੇ ਤੇ ਸੰਤ ਮਹਾਂਪੁਰਖਾਂ ਦੀਆਂ ਦੱਸੀਆਂ ਹੋਈਆਂ ਜੁਗਤੀਆਂ ਆਪਣੇ ਜੀਵਨ ਦੇ ਵਿੱਚ ਅਪਣਾਉਣੀਆਂ ਚਾਹੀਦੀਆਂ ਨੇ। ਮਹਾਂਪੁਰਖ ਜੀ ਸਾਨੂੰ ਨਾਮ ਜਪਣਾ ਸਿਖਾਉਂਦੇ ਆ। ਇਹ ਜਿਹੜਾ ਸਾਡਾ ਮਨ ਆ ਨਾ, ਜਿੰਨੀ ਦੇਰ ਤੱਕ ਆਪਾਂ ਇਹਦੇ ਤੇ ਬੈਨ ਨਹੀਂ ਲਾਉਂਦੇ, ਉਨੀ ਦੇਰ ਤੱਕ ਇਹ ਸਾਡੇ ਵੱਸ ਵਿੱਚ ਨਹੀਂ ਆਉਂਦਾ। ਤੇ ਜਦੋਂ ਆਪਾਂ ਇਹ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨ ਦਾ ਯਤਨ ਕਰਦੇ ਆ ਤਾਂ ਇੱਕ ਵਾਰ ਇਹਦੇ ਵਿੱਚ ਬਹੁਤ ਉਥਲ-ਪੁਥਲ ਮੱਚਦੀ ਆ। ਤੁਸੀਂ ਹੁਣ ਤਾਂ ਸੋਚ ਲਿਆ ਹੋਵੇਗਾ ਕਿ ਮੈਂ ਸਵਾ ਲੱਖ ਮੂਲ ਮੰਤਰ ਜੀ ਦਾ ਜਾਪ ਕਰਾਂਗਾ, ਜਾਂ ਸਵਾ ਲੱਖ ਗੁਰਮੰਤਰ ਜਾਪ ਕਰਨਾ ਸ਼ੁਰੂ ਕਰਾਂਗਾ। ਪਰ ਜਦੋਂ ਸ਼ੁਰੂ ਕਰੋਗੇ ਨਾ, ਇੱਕ ਵਾਰ ਇਹ ਮਨ ਨੇ ਤੁਹਾਨੂੰ ਭਟਕਾਉਣ ਦੀ ਕੋਸ਼ਿਸ਼ ਕਰਨੀ ਹੀ ਕਰਨੀ ਆ। ਉੱਪਰੋਂ ਕਲਯੁਗ ਨੇ ਵੀ ਪੂਰਾ ਜ਼ੋਰ ਲਾਉਣਾ ਕਿ ਇਹ ਬੰਦਾ ਕਿਤੇ ਭਜਨ ਬੰਦਗੀ ਵਾਲੇ ਪਾਸੇ ਨਾ ਹੋ ਜਾਵੇ, ਇਹ ਕਿਤੇ ਨਾਮ ਨਾ ਜਪਣਾ ਸ਼ੁਰੂ ਕਰ ਦਵੇ। ਇਸ ਕਰਕੇ ਕਲਯੁਗ ਨੇ ਵੀ ਕਈ ਤਰੀਕਿਆਂ ਦੇ ਨਾਲ ਤੁਹਾਨੂੰ ਭਟਕਾਉਣ ਦੀ ਕੋਸ਼ਿਸ਼ ਕਰਨੀ ਆ। ਇਹ ਮਨ ਨੇ ਵੀ ਬਹੁਤ ਕਾਹਲਾ ਪੈਣਾ ਹੈ। ਇਹ ਮਨ ਤਾਂ ਕਈ ਵਾਰ ਸਾਨੂੰ ਇੱਦਾਂ ਇੱਦਾਂ ਦੀਆਂ ਗੱਲਾਂ ਚੇਤੇ ਕਰਵਾਉਂਦਾ ਪਾਠ ਕਰਦਿਆਂ ਹੋਇਆਂ, ਨਾਮ ਜਪਦਿਆਂ ਹੋਇਆਂ, ਜੋ ਗੱਲਾਂ ਸਾਨੂੰ ਕਦੇ ਵੀ ਚੇਤੇ ਨਾ ਆਈਆਂ ਹੋਣ। ਭੈੜੇ ਭੈੜੇ ਮਾੜੇ ਮਾੜੇ ਫੁਰਨੇ ਮਨ ਦੇ ਵਿੱਚ ਆ ਸਕਦੇ ਆ, ਪਰ ਤੁਸੀਂ ਡਟੇ ਰਹਿਣਾ, ਨਾਮ ਜਪਣਾ ਨਹੀਂ ਛੱਡਣਾ। ਮਨ ਜੁੜੇ ਚਾਹੇ ਨਾ ਜੁੜੇ, ਬਸ ਰਸਨਾ ਰਾਹੀਂ ਹੀ ਜਪਣਾ ਸ਼ੁਰੂ ਕਰ ਦਿਓ। ਜੇ ਇੱਕ ਵਾਰ ਸਵਾ ਲੱਖ ਮੂਲ ਮੰਤਰ ਜੀ ਦਾ ਜਾਪ ਜਾਂ ਫਿਰ ਸਵਾ ਲੱਖ ਗੁਰਮੰਤਰ ਜਾਪ ਜਦੋਂ ਅਸੀਂ ਕਰ ਲਿਆ, ਫਿਰ ਤੁਸੀਂ ਦੇਖਿਓ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿੰਜ ਕਿਰਪਾ ਵਰਤਦੀ। ਸੋ ਇਹ ਵੱਡੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੇ ਘਰਾਂ ਦੇ ਵਿੱਚ ਵੱਧ ਤੋਂ ਵੱਧ ਨਾਮ ਜਪੋ, ਗੁਰਬਾਣੀ ਦਾ ਪਾਠ ਕਰੋ। ਜੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਹੈ ਤਾਂ ਫਿਰ ਘੱਟੋ ਘੱਟ ਢਾਈ ਸੌ ਜਪਜੀ ਸਾਹਿਬ ਜੀ ਦੇ ਪਾਠ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਆਪਾਂ ਕਰ ਸਕਦੇ ਹਾਂ। ਜੇ ਇਕੱਲੇ ਜਾਣੇ ਤੋਂ ਇਹ ਚਾਲੀ ਦਿਨਾਂ ਦੇ ਵਿੱਚ ਢਾਈ ਸੌ ਜਪਜੀ ਸਾਹਿਬ ਜੀ ਦੇ ਪਾਠ ਨਹੀਂ ਹੋ ਰਹੇ ਤਾਂ ਪੂਰਾ ਪਰਿਵਾਰ ਰਲ ਕੇ ਕਰ ਲਓ। ਮਹਾਂਪੁਰਖ ਜੀ ਕਹਿੰਦੇ ਢਾਈ ਸੌ ਜਪਜੀ ਸਾਹਿਬ ਜੀ ਦੇ ਪਾਠ ਕਰਨ ਦਾ ਫਲ ਇੱਕ ਸਹਿਜ ਪਾਠ ਕਰਨ ਦੇ ਫਲ ਜਿੰਨਾ ਮਿਲ ਜਾਂਦਾ ਹੈ। ਫਿਰ ਆਪ ਸੋਚੋ, ਜੇ ਚਾਲੀ ਦਿਨਾਂ ਤੋਂ ਪਹਿਲਾਂ ਤੁਸੀਂ ਢਾਈ ਸੌ ਜਪਜੀ ਸਾਹਿਬ ਜੀ ਦੇ ਪਾਠ ਕਰ ਲੈਂਦੇ ਹੋ ਜਾਂ ਸਵਾ ਲੱਖ ਗੁਰਮੰਤਰ ਜਾਂ ਸਵਾ ਲੱਖ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰ ਲੈਂਦੇ ਹੋ, ਤਾਂ ਸਵਾ ਲੱਖ ਤੋਂ ਬਾਅਦ ਅਗਲੇ ਸਵਾ ਲੱਖ ਦੀ ਸ਼ੁਰੂਆਤ ਕਰ ਦੇਣਾ। ਪਰ ਇਹ ਨਾਮ ਜਪਣ ਦੀ ਲੀਹ ਟੁੱਟਣ ਨਾ ਦੇਣਾ, ਜਪਦੇ ਰਹਿਣਾ, ਜਪਦੇ ਰਹਿਣਾ। ਜਿਵੇਂ ਜਿਵੇਂ ਜਪੋਗੇ ਉਵੇਂ ਉਵੇਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਹੋਰ ਵੀ ਭੈਣ ਭਰਾ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਭਜਨ ਬੰਦਗੀ ਕਰਕੇ ਨਾਮ ਜਪ ਕੇ ਲਾਹਾ ਲੈ ਸਕਣ। ਫਿਰ ਇਹ ਮੌਕਾ ਸਾਲ ਬਾਅਦ ਮਿਲਣਾ ਹੈ, ਸੋ ਇਹ ਮੌਕੇ ਦਾ ਫਾਇਦਾ ਸਾਨੂੰ ਸਭ ਨੂੰ ਉਠਾਉਣਾ ਚਾਹੀਦਾ।